ਮਜ਼ਦੂਰ ਭਾਈਚਾਰੇ ਦੇ ਲਗਭਗ 22-23 ਜਿਹੜੇ ਪੀੜਤ ਪਰਿਵਾਰ ਸੀਗੇ, ਉਹਨਾਂ ਦੇ ਖਾਤਿਆਂ ਦੇ ਵਿੱਚ 25-25 ਹਜ਼ਾਰ ਰੁਪਇਆ SC/ST act ਦੇ ਤਹਿਤ ਜਿਹੜਾ ਮੁਆਵਜ਼ਾ ਉਹ ਵੀ ਆ ਚੁੱਕਿਆ। ਜਿਹੜਾ ਮਾਣ ਸਨਮਾਨ ਆ, ਸਭ ਤੋਂ ਵੱਡੀ ਗੱਲ ਸਾਡੇ ਵਾਸਤੇ ਉਹ ਆ ਕਿ ਜੇ ਮਜ਼ਦੂਰਾਂ ਦੇ ਮਾਣ ਸਨਮਾਨ ਨੂੰ ਕਿਸੇ ਪੱਧਰ ਤੇ ਵੀ ਕੋਈ ਭੋਰਾ ਵੀ ਠੇਸ ਆਉਂਦੀ ਹੈ, ਅਸੀਂ ਉੱਥੇ ਕੋਈ ਕਿਸੇ ਨਾਲ ਵੀ ਕੰਪਰੋਮਾਈਜ਼ ਨਹੀਂ ਕਰਾਂਗੇ। ਚਾਹੇ ਪ੍ਰਸ਼ਾਸਨ, ਸਾਨੂੰ ਇਨਸਾਫ ਨਹੀਂ ਮਿਲਦਾ, ਨਾ SSP ਦਫ਼ਤਰ ਕਿਤੇ ਗਿਆ, ਨਾ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਕਿਤੇ ਗਿਆ, ਨਾ ਐਕਸ਼ਨ ਕਮੇਟੀ ਕਿਤੇ ਗਈ ਆ, ਨਾ ਲੋਕ ਕਿਤੇ ਗਏ ਆ। ਇਹ ਝੰਡੇ 'ਚ ਡੰਡਾ ਸਾਡਾ ਜਿਹੜਾ ਉਹ ਮੌਜੂਦ ਆ।
ਤੁਸੀਂ ਜੁੜ ਚੁੱਕੇ ਹੋ Aad Sach TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਪਿਛਲੇ ਲੰਮੇ ਸਮੇਂ ਤੋਂ ਚੰਦਭਾਨ ਦਾ ਜੋ ਮਾਮਲਾ ਚੱਲ ਰਿਹਾ ਸੀ, ਉਸ ਮਾਮਲੇ ਨੂੰ ਲੈ ਕੇ ਇੱਕ ਪਿੰਡ ਦੇ ਵਿੱਚ ਐਕਸ਼ਨ ਕਮੇਟੀ ਬਣਾਈ ਗਈ, ਜੋ ਵੱਖ-ਵੱਖ ਜਥੇਬੰਦੀਆਂ ਵਿੱਚ ਸ਼ਾਮਲ ਸਨ ਤੇ ਉਸ ਐਕਸ਼ਨ ਕਮੇਟੀ ਦੇ ਤਹਿਤ ਲੰਮਾ ਸਮਾਂ ਜਿਹੜਾ ਪ੍ਰੋਗਰਾਮ ਚੱਲਦਾ ਰਿਹਾ, ਉਸ ਮਾਮਲੇ ਨੂੰ ਐਕਸ਼ਨ ਕਮੇਟੀ ਦੇਖਦੀ ਰਹੀ। ਉਸ ਮਾਮਲੇ ਦੇ ਵਿੱਚ ਕੀ ਉਤਰਾਅ ਚੜ੍ਹਾਅ ਆਏ, ਐਕਸ਼ਨ ਕਮੇਟੀ ਨੇ ਉਸ ਮਾਮਲੇ ਦੇ ਵਿੱਚ SSP ਦਫ਼ਤਰ ਧਰਨੇ ਦਾ ਜਿਹੜਾ ਐਲਾਨ ਕੀਤਾ ਸੀਗਾ, ਉਸ ਐਲਾਨ ਨੂੰ ਮੁਲਤਵੀ ਕਰ ਦਿੱਤਾ ਗਿਆ ਸੀਗਾ। ਮੁਲਤਵੀ ਕਰਨ ਤੋਂ ਬਾਅਦ ਕੀ ਐਕਸ਼ਨ ਕਮੇਟੀ ਦੀ ਮੀਟਿੰਗ ਹੋਈ, ਉਸ ਤੋਂ ਬਾਅਦ ਕੀ ਗੱਲਬਾਤ ਰਹੀ, ਐਕਸ਼ਨ ਕਮੇਟੀ ਦੇ ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ।
ਤੁਹਾਡੇ ਦੁਆਰਾ ਇਹ ਅਨਾਉਂਸ ਕੀਤਾ ਗਿਆ ਸੀਗਾ ਕਮੇਟੀ ਵੱਲੋਂ ਕਿ ਜੀ ਅਸੀਂ SSP ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਫਿਰ ਅਜਿਹੀ ਕੀ ਘਟਨਾ ਹੋ ਗਈ, ਕੀ ਇਹੋ ਜਿਹੀ ਗੱਲਬਾਤ ਨਿਕਲ ਕੇ ਸਾਹਮਣੇ ਆਈ ਹੈਗੀ ਹੈ ਜੋ ਅੱਜ SSP ਦਫ਼ਤਰ ਦੀ ਬਜਾਏ ਜਿਹੜਾ ਇੱਥੇ ਪ੍ਰੋਟੈਸਟ ਕਰ ਰਹੇ ਹੋ?
ਸਾਡੀ ਐਕਸ਼ਨ ਕਮੇਟੀ ਲੋਕ ਵਿਰੋਧੀ ਸਿਆਸਤ ਨਹੀਂ ਕਰਦੀ, ਲੋਕ ਪੱਖੀ ਸਿਆਸਤ ਦੀ ਹਾਮੀ ਆ। ਔਰ ਸਾਡਾ ਐਕਸ਼ਨ ਕਮੇਟੀ ਦਾ ਜਿਹੜਾ ਸਭ ਤੋਂ ਵੱਡਾ ਮਨੋਰਥ ਆ, ਉਹ ਮਨੋਰਥ ਆ ਚੰਦਭਾਨ ਦੇ ਮਜ਼ਦੂਰਾਂ ਨੂੰ ਇਨਸਾਫ ਦਿਵਾਉਣਾ। ਬਹੁਤ ਵੱਡੀ ਪੱਧਰ ਦੇ ਹੱਦ ਤੱਕ। ਔਰ ਕੱਲ੍ਹ ਦੇਰ ਰਾਤ ਸ਼ਾਮ ਤੱਕ DIG ਨਾਲ, SSP ਸਾਹਿਬ ਨਾਲ, ਹੋਰ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ। ਔਰ ਕੋਰਟਾਂ ਦਾ ਵੀ ਤੁਸੀਂ ਹਾਲ ਦੇਖਿਆ ਹੋਇਆ ਕਿ ਉਹਨਾਂ ਨੇ ਗ੍ਰਿਫਤਾਰੀਆਂ ਤੇ ਰੋਕ ਲਾਈ ਤੇ 5 ਤਰੀਕ ਵਾਲੇ ਦਿਨ ਆ ਜਿਹੜੀ ਉਹ ਕੋਰਟ ਦੇ ਅੰਦਰ ਦੁਬਾਰਾ ਸੁਣਵਾਈ ਆ। ਸਾਨੂੰ ਪ੍ਰਸ਼ਾਸਨ ਨੇ, DIG ਸਾਹਿਬ ਨੇ ਇੱਕ ਬਹੁਤ ਭਰੋਸਾ ਦਿੱਤਾ ਤੇ ਕੁਛ ਸਾਨੂੰ ਜਿਹੜੇ ਲੋੜੀਂਦੇ ਕਾਨੂੰਨੀ ਕਾਗਜ਼ਾਤ ਆ, ਜਿਹਦੇ ਸਾਡਾ ਹੱਕ ਹੀ ਬਣਦਾ ਸੀ, ਉਹ ਕੋਈ ਉਸ ਤਰ੍ਹਾਂ ਨਾਲ ਨਹੀਂ ਦਿੱਤੇ, ਉਹ ਸਾਨੂੰ ਮੁਹੱਈਆ ਕਰਵਾਏ ਗਏ। ਔਰ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ 5 ਦੀ ਜਿਹੜੀ ਉਹ ਤਰੀਕ ਆ, ਉਹ ਤੋਂ ਇਹ ਤੇ ਲਾਜ਼ਮੀ ਤੌਰ ਦੇ ਉੱਤੇ ਆ ਜਿਹੜਾ ਉਹ ਜ਼ਮਾਨਤਾਂ ਜਿਹੜੀਆਂ ਉਹਨਾਂ ਦੀਆਂ ਕੈਂਸਲ ਕਰਵਾਈਆਂ ਜਾਣਗੀਆਂ ਤੇ ਤੁਹਾਨੂੰ ਜਿਹੜਾ ਹਰ ਤਰ੍ਹਾਂ ਦੇ ਨਾਲ ਆ ਜਿਹੜਾ ਇਨਸਾਫ ਆ ਉਹ ਦਿੱਤਾ ਜਾਊਗਾ। ਤੇ ਅਸੀਂ ਜਿਹੜਾ ਹੈਗਾ, ਕਿਉਂਕਿ ਸਾਡੀ ਇੱਕ ਮੰਗ ਸੀਗੀ ਕਿ ਜੇ ਸਾਡਾ ਕੋਈ ਕਾਨੂੰਨੀ ਪੱਖ ਕਮਜ਼ੋਰ ਆ ਤੇ ਉਹ ਮਜ਼ਬੂਤ ਕਰਨ ਦੇ ਵਾਸਤੇ ਜੇ ਸਾਨੂੰ ਦਸਤਾਵੇਜ਼ ਆ ਜਿਹੜੇ ਉਹ ਮੁਹੱਈਆ ਨਹੀਂ ਕਰਵਾਏ ਜਾਂਦੇ, ਜਿਹੜਾ ਸਾਡਾ ਰਾਈਟ ਆ, ਤਾਂ ਅਸੀਂ ਕੱਲ੍ਹ ਇੱਕ ਵਾਰੀ ਮੀਟਿੰਗ 'ਚ ਕਹਿ ਆਏ ਸੀ ਵੀ ਅਸੀਂ ਹਰ ਹਾਲਤ ਦੇ ਵਿੱਚ ਪ੍ਰੋਗਰਾਮ ਕਰਾਂਗੇ। ਘਿਰਾਓ ਦਾ ਨਹੀਂ ਸੀ ਸਾਡਾ, ਅਸੀਂ ਸਧਾਰਨ ਧਰਨੇ ਦਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ। ਔਰ ਦੇਰ ਰਾਤ ਤੱਕ ਜਿਹੜਾ ਹੈਗਾ ਸਾਨੂੰ ਉਹ ਦਸਤਾਵੇਜ਼ ਆ ਜਿਹੜੇ ਸਾਡੇ ਰਾਈਟ ਬਣਦਾ ਸੀ, ਸਾਡਾ ਹੱਕ ਬਣਦਾ ਸੀਗਾ, ਉਹ ਮੁਹੱਈਆ ਕਰਵਾਏ ਗਏ ਔਰ ਨਾਲ ਦੀ ਨਾਲ ਫਿਰ ਭਰੋਸਾ ਦਿੱਤਾ ਗਿਆ ਕਿ ਤੁਹਾਨੂੰ 7 ਤਰੀਕ ਤੱਕ ਹਰ ਹਾਲਤ ਦੇ ਵਿੱਚ ਜਿਹੜਾ ਹੈਗਾ ਹੱਕ ਰਸੀ ਹੈ ਜਿਹੜੀ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਜਿਵੇਂ ਵੀ ਪੂਰੀ ਹੁੰਦੀ ਆ ਉਹ ਕੀਤੀ ਜਾਊਗੀ। ਇਸ ਇੱਕ ਲੰਮੀ ਸੋਚ ਵਿਚਾਰ ਤੋਂ ਬਾਅਦ ਔਰ ਪਿੰਡ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਅਸੀਂ ਇਕੱਲਿਆਂ ਨੇ ਆਪ ਦੇ ਤੌਰ ਤੇ ਕੋਈ ਫੈਸਲਾ ਅੱਜ ਤੱਕ ਨਹੀਂ ਕੀਤਾ ਹੋਇਆ ਜਿਹਦੇ ਆਧਾਰ ਦੇ ਉੱਤੇ ਮਤਲਬ ਇਹ ਬਣਦਾ ਹੋਵੇ ਕਿ ਐਕਸ਼ਨ ਕਮੇਟੀ ਕੋਈ ਵੱਖਰੇ ਤੌਰ ਤੇ ਚੱਲ ਰਹੀ ਹੈ। ਔਰ ਬਹੁਤ ਸਾਰੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਨਾਲ ਵਿਚਾਰ ਚਰਚਾ ਕਰਦਿਆਂ ਸਮਾਂ ਲੱਗਿਆ ਤੇ ਇਹਦੇ ਬਾਰੇ ਅਸੀਂ ਇੱਕ ਹਿੱਸੇ ਤੱਕ ਜਿਹੜਾ ਸੁਨੇਹਾ ਉਹ ਦੇਣ 'ਚ ਲੇਟ ਵੀ ਹੋਏ, ਕਿਉਂਕਿ ਅਸੀਂ ਚੰਦਭਾਨ ਦੇ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਨਾ ਪ੍ਰੋਗਰਾਮ ਰੱਦ ਮਤਲਬ ਮੁਲਤਵੀ ਕਰਨਾ ਚਾਹੁੰਦੇ ਸੀਗੇ। ਤੇ ਉਹ ਜਦੋਂ ਇੱਥੇ ਪਿੰਡ ਦੇ ਲੋਕਾਂ ਦੀ ਪੂਰੀ ਸਹਿਮਤੀ ਬਣੀ ਹੈ, ਪਿੰਡ ਦੀ ਜਿਹੜੀ ਪੰਚਾਇਤ ਦੇ ਜਿਹੜੇ ਮਤਲਬ ਨੁਮਾਇੰਦੇ ਇੱਕ ਤਰ੍ਹਾਂ ਨਾਲ ਇੱਥੋਂ ਦੀ ਜਿਹੜੀ ਕਮੇਟੀ ਬਣਾਈ ਹੋਈ ਹੈ ਪਿੰਡ ਦੇ ਲੋਕਾਂ ਨੇ ਇਨਸਾਫ ਲੈਣ ਦੇ ਵਾਸਤੇ ਸਹਿਯੋਗੀ ਕਮੇਟੀ, ਉਹਦੇ ਨਾਲ ਵਿਚਾਰ ਚਰਚਾ ਹੋਣ ਤੋਂ ਬਾਅਦ ਸਭਨਾਂ ਦਾ ਸਾਂਝਾ ਫੈਸਲਾ ਹੋਇਆ ਕਿ ਅੱਜ ਦੇ ਪ੍ਰੋਗਰਾਮ ਨੂੰ ਇੱਕ ਵਾਰੀ ਮੁਲਤਵੀ ਕੀਤਾ ਜਾਵੇ। ਔਰ ਜੇ ਇਹ ਅਸੀਂ ਜਿੰਨੇ ਵਾਰੀ ਵੀ ਸੰਘਰਸ਼ ਕੀਤਾ ਔਰ ਉਹਦੇ ਵਿੱਚ ਲਾਜ਼ਮੀ ਤੌਰ ਦੇ ਉੱਤੇ ਆ ਅਸੀਂ ਕੁਝ ਨਾ ਕੁਝ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਏ ਆ। ਔਰ ਜਿਹੜੇ ਸਾਡੇ ਮਜ਼ਦੂਰਾਂ ਦੇ ਉੱਤੇ ਜ਼ਬਰ ਹੋਇਆ ਸੀਗਾ, ਜਿਹੜਾ ਸਾਡੇ ਪਰਚੇ ਨੂੰ ਇੱਕ ਪੱਧਰ ਦੇ ਉੱਤੇ ਅਸੀਂ ਕਹੀਏ ਕਿ ਕਮਜ਼ੋਰ ਕਰਨ ਦੀਆਂ ਇੱਕ ਰਵਾਇਤਾਂ ਚੱਲ ਰਹੀਆਂ ਸੀਗੀਆਂ ਪ੍ਰਸ਼ਾਸਨ ਦੇ ਅੰਦਰ ਅੰਦਰੀ, ਉਹਦੇ ਤਹਿਤ ਜਿਹੜੇ ਸਾਡੇ ਜਿਹੜਾ ਬਾਕੀ ਆ ਉਹ ਅਮਲ ਪ੍ਰੋਸੈਸ ਦੇ ਵਿੱਚ ਆ। ਇਸ ਕਰਕੇ ਅਸੀਂ ਇੱਕ ਪੱਧਰ ਦੇ ਉੱਤੇ ਜਦੋਂ SC/ST act ਦੇ ਤਹਿਤ ਪੀੜਤਾਂ ਨੂੰ ਮੁਆਵਜ਼ਾ ਮਿਲ ਚੁੱਕਿਆ ਹੈ, ਤਾਂ ਉਹਦੇ ਨਾਲ ਵੀ ਸਾਡੇ ਲੋਕਾਂ ਦੀ ਜਿਹੜਾ ਕੇਸ ਆ ਉਹ ਵੀ ਮਜ਼ਬੂਤ ਹੁੰਦਾ ਤੇ ਸਾਡੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਜਿਹੜੇ ਪ੍ਰਸ਼ਾਸਨ ਭਰੋਸੇ ਦੇ ਰਿਹਾ ਸੀਗਾ ਪਿਛਲੇ ਲੰਮੇ ਸਮੇਂ ਤੋਂ, ਉਹਨਾਂ ਦੇ ਪੂਰੇ ਹੋਣ ਦੀ ਵੀ ਇੱਕ ਆਸ ਬੱਝਦੀ ਆ। ਪਰ ਅਸੀਂ ਕਿਉਂਕਿ ਸਾਡੇ ਕੋਲ ਇੱਕੋ ਹੀ ਰਾਹ ਹੈ, ਸੰਘਰਸ਼ ਆ। ਜੇ ਸੰਘਰਸ਼ ਕਰਾਂਗੇ ਤਾਂ ਪ੍ਰਸ਼ਾਸਨ ਕੁਛ ਕਰਦਾ, ਨਹੀਂ ਨਹੀਂ ਕਰਦਾਗਾ। ਹੁਣ ਵੀ ਜਿਹੜਾ ਸਾਰਾ ਕੁਝ ਹੋਇਆ, ਚਾਹੇ ਉਹ ਮੁਆਵਜ਼ਾ ਮਿਲਣ ਦੀ ਗੱਲ ਆ, ਚਾਹੇ ਉਹ ਖਾਲੀ ਦੇ ਨਾਲੀ ਦੇ ਮਸਲੇ ਦੇ ਹੱਲ ਦੀ ਗੱਲ ਆ, ਚਾਹੇ ਸਾਡੇ ਕੇਸ ਨੂੰ ਕਾਨੂੰਨੀ ਪੱਖਾਂ ਤੋਂ ਹੋਰ ਮਜ਼ਬੂਤੀ ਦੇਣ ਦਾ ਸਵਾਲ ਆ, ਚਾਹੇ ਜਿਹੜੀ 5 ਦੀ ਉੱਥੇ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਲੱਗੀ ਆ ਉਹਨੂੰ ਰੱਦ ਕਰਾਉਣ ਦਾ ਮਸਲਾ ਹੈ, ਉਹਨਾਂ ਦੇ ਉੱਤੇ ਸਾਡੇ ਨਾਲ ਉਹਨਾਂ ਨੇ ਸਹਿਮਤੀ ਪ੍ਰਗਟਾਈ ਆ ਔਰ ਅਸੀਂ ਇਸ ਸਹਿਮਤੀ ਦੇ ਨਾਲ ਪਿੰਡ ਦੇ ਲੋਕਾਂ ਤੁਹਾਡੇ ਕੋਲੇ ਖੜੇ ਨੇ, ਖਾਸ ਕਰਕੇ ਪੀੜਤ ਆ ਜਿਹੜੇ ਉਹਨਾਂ ਦਾ ਵੱਡਾ ਹਿੱਸਾ ਇੱਥੇ ਤੁਹਾਡੇ ਕੋਲੇ ਆ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਸਹਿਮਤੀ ਲੈ ਕੇ ਅੱਜ ਦਾ ਪ੍ਰੋਗਰਾਮ ਮੁਲਤਵੀ।
ਅੱਛਾ ਪ੍ਰਧਾਨ ਜੀ, ਇੱਕ ਵਾਰੀ ਇਹ ਹੈਗਾ ਕਿ ਤੁਸੀਂ ਸਟੈਪ ਬੈਕ ਹੋ ਗਿਆ, ਆਪਾਂ ਇਹੀ ਕਹਿ ਸਕਦੇ ਹਾਂ ਕਿ ਇੱਕ ਵਾਰੀ ਸਟੈਪ ਬੈਕ ਲਿਆ ਗਿਆ ਹੈਗਾ। ਕਿਤੇ ਵਿੱਚ ਦੀ ਕੋਈ ਇਹ ਗੱਲ ਤਾਂ ਨਹੀਂ ਆਈ ਗਈ ਵੀ ਦੂਸਰੀ ਧਿਰ ਵੱਲੋਂ ਵੀ ਤੁਸੀਂ ਭਾਈ ਰਾਜੀਨਾਮਾ ਕਰ ਲਓ, ਜਾਂ ਫਿਰ ਹੋਰ ਵੀ ਕਈ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਵੀ ਕੋਈ ਕੰਪਨਸੇਸ਼ਨ ਦੇ ਦਾਂਗੇ, ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਕੋਈ?
ਦੇਖੋ, ਸਾਡੇ ਵਾਸਤੇ ਮਸਲਾ ਇਹ ਹੈਗਾ ਕਿ ਸਾਡੇ ਮਜ਼ਦੂਰਾਂ ਨੂੰ ਜਿਸ ਤਰੀਕੇ ਦੇ ਨਾਲ ਵੀ ਜੇ ਕੋਈ ਚਾਹੇ ਕੰਪਨਸੇਸ਼ਨ ਪ੍ਰਸ਼ਾਸਨ ਵੱਲੋਂ ਮਿਲ ਰਹੀ ਆ, ਉਹ ਅਸੀਂ ਲਈ ਆ ਔਰ ਉਹਦੇ ਮੇਰੇ ਕੋਲੇ ਪ੍ਰੂਫ ਮੌਜੂਦ ਆ, ਮੈਂ ਤੁਹਾਨੂੰ ਦਿਖਾ ਸਕਦਾ।
ਤੇ ਜੇ ਮਤਲਬ ਪ੍ਰਸ਼ਾਸਨ ਸਾਡੇ ਨਾਲ ਕਿਸੇ ਗੱਲ ਦੇ ਉੱਤੇ ਕਮਿਟਮੈਂਟ ਕਰਦਾ ਹੈ, ਜਿਸ ਤਰੀਕੇ ਨਾਲ ਰਾਤ ਤੋਂ, ਕਿਉਂਕਿ ਰਾਤ ਕਾਫੀ ਲੇਟ ਤੱਕ ਚਰਚਾ ਚੱਲੀ, ਅਸੀਂ ਲਗਭਗ 6, 6:30 ਵਜੇ ਤੋਂ ਬਾਅਦ ਆਏ ਹਾਂ ਡੀਆਈਜੀ ਦਫ਼ਤਰ ਚੋਂ। ਇਸ ਕਰਕੇ ਜਿਹੜਾ ਹੈਗਾ ਸਾਡੇ ਮਜ਼ਦੂਰਾਂ ਦਾ।
ਜੀ, ਇੱਕ ਸਵਾਲ ਹੈ ਕਿ ਲੇਟ ਹੋਣ ਦਾ ਕਾਰਨ ਕੀ ਹੈ, ਜਿਹੜਾ ਮਤਲਬ ਇੰਨਾ ਐਕਸ਼ਨ ਕਮੇਟੀ ਕਿੰਨਾ ਗੈਪ ਵਿੱਚ ਪੈ ਗਿਆ? ਉਹ ਕਹਿੰਦੇ ਕਿਤੇ ਨਾ ਕਿਤੇ ਐਕਸ਼ਨ ਕਮੇਟੀ ਦੀ ਅੰਦਰੋਂ ਅੰਦਰੀ ਉਹਨਾਂ ਨਾਲ ਗੱਲਬਾਤ ਚੱਲਦੀ।
ਦੇਖੋ, ਇਲਜ਼ਾਮ ਲਾਉਣੇ ਤਾਂ ਬਹੁਤ ਸੌਖੇ ਨੇ, ਜੋ ਮਰਜ਼ੀ ਲਾਈ ਜਾਵੇ। ਸਾਡੇ ਤੇ ਜਿਵੇਂ ਜਿਵੇਂ ਸਾਡੀਆਂ ਮੰਗਾਂ ਉੱਠਦੀਆਂ ਗਈਆਂ, ਉਹਨਾਂ ਮੰਗਾਂ ਦੇ ਵਿੱਚ ਉਵੇਂ ਉਵੇਂ ਅਸੀਂ ਪ੍ਰਾਪਤੀਆਂ ਕੀਤੀਆਂ। ਚਾਹੇ ਸਾਡੇ ਖਿਲਾਫ ਕੁਝ ਜਿਹੜੇ ਵਿਰੋਧੀ ਧਿਰ ਵਾਲੇ ਸੀ, ਉਹਨਾਂ ਨੇ ਕੁਝ ਕਦਮ ਲਏ, ਅਸੀਂ ਉਹਨਾਂ ਦੇ ਸਬੰਧ ਦੇ ਵਿੱਚ ਵੀ ਸਟੈਪ ਲਏ ਤੇ ਪ੍ਰਸ਼ਾਸਨ ਨੇ ਉਹਦੇ ਮੁਤਾਬਕ ਢੁਕਵੀਂ ਕਾਰਵਾਈ ਕੀਤੀ ਆ, ਉਹਦੀਆਂ ਕਾਪੀਆਂ ਵੀ ਦਿੱਤੀਆਂ ਗਈਆਂ। ਇਸੇ ਤਰ੍ਹਾਂ ਦੇ ਨਾਲ ਜਿਹੜਾ ਸਾਡਾ ਇਹ ਮੁਆਵਜ਼ੇ ਦਾ ਸਵਾਲ ਆ, ਕਿਉਂਕਿ ਜਿਹੜੇ ਲੋਕ ਤਾਂ ਲੋਕ ਵਿਰੋਧੀ ਸਿਆਸਤ ਕਰਦੇ ਆ, ਉਹਨਾਂ ਦਾ ਮਕਸਦ ਤਾਂ ਸਿਰਫ ਸਿਆਸਤ ਕਰਨਾ, ਸਾਡਾ ਮਕਸਦ ਮਜ਼ਦੂਰਾਂ ਨੂੰ ਹੱਕ ਦਿਵਾਉਣਾ ਹੈ। ਤੇ ਔਰ ਪਿਛਲੇ ਸਮੇਂ ਤੋਂ ਅਸੀਂ ਲਗਾਤਾਰ ਹੱਕ ਦਿਵਾ ਰਹੇ ਹਾਂ। ਐਮਐਲਏ ਅਮੋਲਕ ਸਿੰਘ ਦੀ ਅਰਥੀ ਵੀ ਫੂਕੀ ਆ ਅਸੀਂ, ਅਸੀਂ ਮੁਜ਼ਾਹਰਾ ਵੀ ਕੀਤਾ, ਅਸੀਂ ਲਗਾਤਾਰ ਧਰਨੇ ਵੀ ਲਾਏ ਆ ਔਰ ਇੱਕ ਇਤਿਹਾਸ ਰਚਿਆ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਨੇ ਕਿ 41 ਦੇ 41 ਬੰਦੇ ਆ ਜਿਹੜੇ ਉਹ ਯਕਦਮ ਬਾਹਰ ਆਏ ਆ ਔਰ ਦੂਜੀ ਧਿਰ ਦੇ ਉੱਤੇ ਜਿਹੜਾ ਪਰਚਾ ਅਸੀਂ ਦਰਜ ਕਰਾਉਣ 'ਚ ਕਾਮਯਾਬ ਹੋਏ ਆ। ਲਗਭਗ ਅਸੀਂ ਕਹਾਣੀ ਆ ਜਿਹੜੀ ਉਲਟੇ ਰੁੱਖ ਸਿੱਧੀ ਸਿੱਟਤੀ ਆ। ਜਿਹੜੇ ਲੋਕਾਂ ਨੂੰ ਇੱਕ ਵਾਰੀ ਇਹ ਲੱਗਦਾ ਸੀਗਾ ਕਿ ਇਹਦਾ ਜੀ ਹੁਣ ਚੰਦਭਾਨ ਦੇ ਮਜ਼ਦੂਰ ਤਾਂ ਹੁਣ ਟੰਗੇ ਗਏ ਔਰ ਬਹੁਤ ਸਾਰੇ ਲੋਕ ਖੜੇ ਆ, ਤੁਹਾਨੂੰ ਆਪ ਦੱਸ ਦੇਣਗੇ ਕੀ ਮਹਿਸੂਸ ਕਰਦੇ ਸੀਗੇ ਕਿ ਹੁਣ ਤਾਂ ਨਹੀਂ ਜੀ, ਮਤਲਬ ਚਿੱਟੀਆਂ ਦਾੜ੍ਹੀਆਂ ਹੋ ਕੇ ਬਾਹਰ ਆਉਣਗੇ, ਹੁਣ ਨਹੀਂ ਇਹ ਬਾਹਰ ਆ ਸਕਦੇਗੇ। ਪਿੰਡ ਦੇ ਵਿੱਚੋਂ ਬਹੁਤ ਸਾਰੇ ਲੋਕ ਆ ਜਿਹੜੇ ਉਹ ਹਿਜਰਤ ਕਰ ਚੁੱਕੇ ਸੀਗੇ, ਦਹਿਸ਼ਤ ਪਈ ਹੋਈ ਸੀ ਔਰ ਅਸੀਂ ਚੰਦਭਾਨ ਦੇ ਲੋਕਾਂ ਨੂੰ ਉਦੋਂ ਬਾਅਦ ਦੇ ਵਿੱਚ ਉਸੇ ਬੁਲੰਦੀ ਤੇ ਲੈ ਕੇ ਆਂਦਾ।
ਚ ਭਾਵੇਂ ਕਾਫੀ ਪ੍ਰਾਪਤੀਆਂ ਰਹੀਆਂ ਹੈਗੀਆਂ ਇਸ ਮੋਰਚੇ ਨੇ, ਇਸ ਸੰਘਰਸ਼ ਕਮੇਟੀ ਨੇ ਕਾਫੀ ਸਾਰੀਆਂ ਪ੍ਰਾਪਤੀਆਂ ਹੋਈਆਂ, ਪਰ ਗੱਲ ਹੈਗੀ ਹੈ ਅੱਜ ਵਾਲੇ ਜੋ ਪ੍ਰੋਟੈਸਟ ਦੀ, ਅੱਜ ਵਾਲਾ ਜੋ ਸਟੈਪ ਬੈਕ ਲਿਆ ਗਿਆ ਹੈਗਾ, ਬਹੁਤ ਸਾਰੇ ਲੋਕਾਂ ਦਾ ਇਹ ਵੀ ਹੁਣ ਸਵਾਲ ਉੱਠੂਗਾ ਕਿ ਇੱਕ ਵਾਰੀ ਸਟੈਪ ਬੈਕ ਲਿਆ ਗਿਆ, ਇਸ ਤੋਂ ਬਾਅਦ 5 ਤਰੀਕ ਤੱਕ ਫੇਰ ਮੱਠਾ ਆ ਜਾਣਾ, ਫੇਰ ਹਾੜ੍ਹੀ ਆ ਜਾਣੀ ਆ, ਮਜ਼ਦੂਰਾਂ ਦਾ ਮਾਮਲਾ ਇਸ ਤਰੀਕੇ ਦੇ ਨਾਲ ਰੁਲ ਜੂਗਾ। ਮੇਰਾ ਸਵਾਲ ਇਹ ਸੀਗਾ।
ਕਿਵੇਂ ਰੁਲ ਜੂਗਾ?
ਜੀ।
ਕੀ ਹੋਇਆ ਸੀ? ਮਜ਼ਦੂਰਾਂ ਨੂੰ ਅਸੀਂ ਕੀ ਨਹੀਂ ਦਵਾਇਆ?
ਜੀ।
ਜੇਲ੍ਹ ਚੋਂ ਛੁਡਾਇਆ, ਅਸੀਂ ਮੁਆਵਜ਼ੇ ਦਵਾਏ, ਅਸੀਂ ਵਿਰੋਧੀਆਂ ਤੇ ਪਰਚੇ ਦਰਜ ਕਰਵਾਏ ਔਰ ਜਿਹੜਾ ਸਾਡਾ ਕਾਨੂੰਨੀ ਪੱਖ ਕਿਸੇ ਹੱਦ ਤੱਕ ਉਹਨਾਂ ਨੇ ਕਮਜ਼ੋਰ ਰੱਖਿਆ ਹੋਇਆ ਸੀ, ਅਸੀਂ ਉਹਨੂੰ ਮਜ਼ਬੂਤੀ ਦਵਾਈ। ਇਹ ਸਟੈਪ ਬੈਕ ਹੋ ਗਿਆ ਕਿ ਸਟੈਪ ਅੱਗੇ ਹੋ ਗਿਆ? ਇਹਦਾ ਕਿਸੇ ਚੀਜ਼ ਨੂੰ ਦੇਖਣ ਦਾ ਐਂਗਲ ਆ। ਜਿਵੇਂ ਕੋਈ ਬੰਦਾ ਕਹਿੰਦਾ ਗਲਾਸ 'ਚ ਪਾਣੀ ਸੀਗਾ ਅੱਧਾ, ਉਹਨਾਂ ਨੇ ਦੋ ਬੰਦਿਆਂ ਨੂੰ ਪੁੱਛਿਆ, ਇੱਕ ਕਹਿੰਦਾ ਜੀ ਅੱਧਾ ਗਲਾਸ ਖਾਲੀ ਆ, ਦੂਜਾ ਕਹਿੰਦਾ ਨਹੀਂ ਜੀ ਅੱਧਾ ਗਲਾਸ ਭਰਿਆ ਹੋਇਆ।
ਜੀ।
ਇਹਦਾ ਦੇਖਣ ਵਾਲੇ ਦੀ ਅੱਖ ਤੇ ਨਿਰਭਰ ਕਰਦਾ, ਉਹਨੂੰ ਖਾਲੀ ਹੋਈ ਦਿਸਿਆ, ਉਹਨੂੰ ਭਰਿਆ ਹੋਇਆ ਦਿਸਿਆ ਨਹੀਂਗਾ। ਔਰ ਜਿਹੜੇ ਇਹ ਅੱਖ ਨਾਲ ਸਾਡੇ ਲੋਕ ਜਾਂ ਚੰਦਭਾਨ ਦੇ ਲੋਕ ਦੇਖਦੇ ਆ, ਸਾਡਾ ਮਸਲਾ ਚੰਦਭਾਨ ਦੇ ਲੋਕਾਂ ਦੀ ਤਸੱਲੀ ਕਰਾਉਣਾ ਹੈ।
ਚੰਦਭਾਨ ਦੇ ਮਜ਼ਦੂਰਾਂ ਨੂੰ ਇਨਸਾਫ ਦਿਵਾਉਣਾ। ਐਕਸ਼ਨ ਕਮੇਟੀ ਦੀ ਆਪ ਦੀ ਪੂਰੀ ਇਕਮਤਤਾ ਔਰ ਐਕਸ਼ਨ ਕਮੇਟੀ ਦੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ, ਉਹਨਾਂ ਦੀ ਸਭਨਾਂ ਦੀ ਇਕਮਤਤਾ ਹੈ। ਇਸ ਕਰਕੇ ਇਹ ਕੋਈ ਮਸਲਾ ਨਹੀਂ ਵੀ ਸਟੈਪ ਬੈਕ ਹੋਇਆ, ਸਟੈਪ ਫਾਰਵਰਡ ਹੋਇਆ।
ਅੱਛਾ, ਇਸ ਮਾਮਲੇ
ਜਿਹੜਾ ਅੱਜ ਦਾ ਜਿਹੜਾ ਹੈਗਾ ਵੀ ਤੁਸੀਂ ਜੀ ਕਹਿੰਦੇ ਸੀਗੇ ਵੀ ਲੇਟ ਹੋਏ, ਕਿਉਂਕਿ ਅਸੀਂ ਕੋਈ ਫੈਸਲਾ ਜਿਹੜਾ ਆ ਖੜੇ ਨੇ ਚੰਦਭਾਨ ਦੇ ਲੋਕ, ਇਹਨਾਂ ਤੋਂ ਪੁੱਛੋ, ਇਹਨਾਂ ਦੀ ਸਹਿਮਤੀ ਤੋਂ ਬਿਨਾਂ ਅਸੀਂ ਕਦੇ ਕੋਈ ਫੈਸਲਾ ਲਿਆ ਨਹੀਂ। ਔਰ ਸਾਨੂੰ ਜਦੋਂ ਮਹਿਸੂਸ ਹੋਇਆ ਕਿ ਇਸ ਤਰ੍ਹਾਂ ਨਾਲ ਸਾਡਾ ਜਿਹੜਾ ਸਟੈਪ ਅੱਗੇ ਵਧ ਰਿਹਾ, ਪਰ ਇਹਨੂੰ ਲਾਗੂ ਕਰਨ ਵਾਸਤੇ ਅਸੀਂ ਇਕੱਲੇ ਨਹੀਂ ਚੌਧਰੀ ਬਣਨਾ ਚਾਹੁੰਦੇਗੇ ਵੀ ਐਕਸ਼ਨ ਕਮੇਟੀ ਨੇ ਇਕੱਲੀ ਨੇ ਫੈਸਲਾ ਕਰਤਾ। ਇਹ ਸਿਆਸੀ ਪਾਰਟੀਆਂ ਹੁੰਦੀਆਂ ਜਿਹੜੀਆਂ ਹੁਕਮ ਚਾੜ੍ਹਦੀਆਂ ਆਪਦੇ ਵਰਕਰਾਂ ਨੂੰ, ਅਸੀਂ ਨਹੀਂ ਇਹ ਹੁਕਮ ਚਾੜ੍ਹਦੇ ਕਦੇ ਵੀ। ਔਰ ਅਸੀਂ ਇੱਥੇ ਲੋਕਾਂ 'ਚ ਆਏ ਆ, ਲੋਕਾਂ ਤੋਂ ਪ੍ਰਵਾਨਗੀ ਲਈ ਆ ਔਰ ਲੋਕਾਂ ਦੇ ਫੈਸਲੇ ਦੇ ਮੁਤਾਬਕ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਮੁਲਤਵੀ ਕੀਤਾ।
ਅੱਛਾ, ਇਸ ਮਾਮਲੇ ਦੇ ਵਿੱਚ ਜੇਕਰ ਦੇਖੀਏ ਨਾ ਆਪਾਂ ਵੀ ਵੱਡੀ ਪੱਧਰ ਦੇ ਉੱਤੇ ਇਹ ਗੱਲ ਵੀ ਇਹ ਪ੍ਰਚਾਰ ਆਰੰਭਿਆ ਗਿਆ ਕਿ ਇਸ ਮਾਮਲੇ ਨੂੰ ਲੈ ਕੇ ਸੰਘਰਸ਼ ਕਮੇਟੀ ਦੇ ਆਗੂਆਂ ਨੇ ਜਿਹੜਾ ਉਹ ਕਾਸਟਿਜ਼ਮ ਫੈਲਾਇਆ, Punjab ਦੇ ਵਿੱਚ ਜਾਤੀਵਾਦ ਹੈ ਨਹੀਂਗਾ, ਜਾਤੀਵਾਦ ਬਣਾਇਆ ਹੈਗਾ। ਇੱਕ ਲੜਕੀ ਦੇ ਉੱਤੇ, ਪੱਤਰਕਾਰ ਬੀਬੀ ਦੇ ਉੱਤੇ ਪਰਚਾ ਵੀ ਹੋਇਆ, ਭਾਵੇਂ ਇਸ ਮਾਮਲੇ ਦੇ ਨਾਲ ਸੰਬੰਧ ਨਹੀਂਗਾ, ਪਰ ਫਿਰ ਵੀ ਇਸ ਮਾਮਲੇ ਦੇ ਨਾਲ ਆ ਜਿਹੜਾ ਉਸ ਨੂੰ ਜੋੜਿਆ ਜਾ ਰਿਹਾ ਹੈਗਾ। ਕੀ ਕਹਿਣਾ ਚਾਹੋਗੇ ਵੀ ਕੀ ਵਾਕਈ ਹੀ ਇਸ ਤਰੀਕੇ ਨਾਲ ਹੋਇਆ ਹੈਗਾ ਜੋ ਲੋਕ ਇਹ ਪ੍ਰਚਾਰ ਕਰ ਰਹੇ ਵੀ ਜਾਤੀਵਾਦ ਫੈਲਾਇਆ ਹੈਗਾ?
ਅਸੀਂ ਤਾਂ ਜਾਤੀਵਾਦ ਨੂੰ ਕੱਟਿਆ। Punjab ਦੇ ਅੰਦਰ, ਮੁਲਕ ਦੇ ਅੰਦਰ ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ ਵੀ ਇੱਥੇ ਜਾਤੀਵਾਦ ਹੈ ਨਹੀਂਗਾ। ਇੱਥੇ ਸਭ ਕੁਝ ਜਾਤ ਦੇ ਤੌਰ ਦੇ ਉੱਤੇ ਵਾਪਰਦਾ। ਸਾਡੇ ਗੁਰਦੁਆਰੇ ਸਾਹਿਬ ਲੱਗ ਨੇ, ਸਾਡੇ ਸ਼ਮਸ਼ਾਨ ਘਾਟ ਲੱਗ ਨੇ। ਕੌਣ ਕਹਿੰਦਾ ਵੀ ਇੱਥੇ ਜਾਤੀਵਾਦ ਨਹੀਂ ਹੈ? ਜਿਹੜਾ ਕੋਈ ਕਹਿੰਦਾ ਵੀ ਜਾਤੀਵਾਦ ਨਹੀਂ, ਉਹ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਗੁੰਮਰਾਹ ਕਰਦਾ। ਪਰ ਸਾਡੀਆਂ ਜਥੇਬੰਦੀਆਂ ਉਸ ਜਾਤੀਵਾਦ ਦੀ ਖਾਈ ਨੂੰ ਭਰਨ ਤੇ ਲੱਗੀਆਂ ਹੋਈਆਂ, ਉਹਨੂੰ ਅਸੀਂ ਚੌੜਾ ਨਹੀਂ ਕਰਨਾ ਚਾਹੁੰਦੇ ਜੀ। ਇਸ ਕਰਕੇ ਹੀ ਜੇ ਜਾਤੀਵਾਦ ਦਾ ਮਸਲਾ ਹੁੰਦਾ ਤਾਂ ਕਿਰਤੀ ਕਿਸਾਨ ਯੂਨੀਅਨ ਸਾਡੇ ਨਾਲ ਕਿਵੇਂ ਆਉਂਦੀ ਜੀ? ਸਾਡੇ ਨਾਲ ਆਲ ਇੰਡੀਆ ਕਿਸਾਨ ਸਭਾ ਕਿਵੇਂ ਆਉਂਦੀ? ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਕਿਵੇਂ ਆਉਂਦੀ? ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਿਵੇਂ ਆਉਂਦੀ? ਸਾਡੇ ਹੱਕ 'ਚ ਤਾਂ ਇੱਥੇ ਬੂਟਾ ਸਿੰਘ ਬੁਰਜਗਿੱਲ ਹੁਣੀ ਵੀ ਆ ਕੇ ਗਏ ਆ, ਸਾਡੇ ਹੱਕ ਦੇ ਵਿੱਚ ਮਨਜੀਤ ਧਨੇਰ ਹੁਣੀ ਆ ਕੇ ਗਏ ਆ, ਰੁਲਦੂ ਸਿੰਘ ਮਾਨਸਾ ਹੁਣੀ ਆ ਕੇ ਗਏ ਆ। ਇਹ ਬਿਲਕੁਲ ਕੂੜ ਪ੍ਰਚਾਰ ਆ। ਔਰ ਉਹ ਲੋਕ ਨੇ ਜਿਹੜੇ ਜਾਤੀਵਾਦ ਦੇ ਉੱਤੇ ਸਵਾਰ ਹੋ ਕੇ, ਜਿਨ੍ਹਾਂ ਦੇ ਲੋਗੋ ਇਹ ਚੱਲਦੇ ਸੀਗੇ ਕਿ ਜੱਟ ਕਬੀਲਾ, ਜਿਨ੍ਹਾਂ ਦੇ ਲੋਗੋ ਚੱਲਦੇ ਸੀਗੇ ਕਿ ਆਹ ਜੀ ਮਤਲਬ ਮਜ਼ਦੂਰਾਂ ਦੇ ਉੱਤੇ ਦੇ ਨਾਂ ਲੈ ਕੇ ਇਹ ਜਾਤੀਵਾਦ ਫੈਲਾਇਆ ਜਾ ਰਿਹਾ। ਅਸੀਂ ਜਾਤੀਵਾਦ ਨੂੰ ਨਹੀਂ ਫੈਲਾ ਰਹੇਗੇ। ਔਰ ਪਿੰਡ ਇਸ ਗੱਲ ਦਾ, ਚੰਦਭਾਨ ਇਸ ਗੱਲ ਦਾ ਗਵਾਹ ਹੈ, ਉਹਨਾਂ ਨੇ ਸਿਰ ਤੋੜ ਕੋਸ਼ਿਸ਼ਾਂ ਕਰ ਲਈਆਂ। ਇਹ ਲੜਾਈ ਮਲਕ ਭਾਗੂਆਂ ਤੇ ਭਾਈ ਲਾਲੂਆਂ ਦੇ ਦਰਮਿਆਨ ਦੀ ਲੜਾਈ ਹੈ ਔਰ ਇਸ ਕਰਕੇ ਉਹਨਾਂ ਲੋਕਾਂ ਦੀ ਇਸ ਗੱਲ ਨੂੰ ਨਹੀਂ ਸਪੋਰਟ ਮਿਲੀ। ਪਿੰਡ ਦੇ ਕਿਸਾਨਾਂ ਨੇ ਸਾਡਾ ਸਾਥ ਦਿੱਤਾ ਔਰ ਪਿੰਡ ਦੇ ਕਿਸਾਨਾਂ ਨੂੰ ਮੰਡੀ ਨਹੀਂ ਪਾਉਣ ਦਿੱਤੀ। ਜਿਹੜੇ ਕੋਈ ਇੱਕਾ ਦੁੱਕਾ ਬੰਦੇ ਹੁੰਦੇ ਨੇ ਉਸ ਤਰ੍ਹਾਂ ਦੇ ਨਾਲ, ਚਾਹੇ ਉਹਨਾਂ ਨੂੰ ਸਿਆਸੀ ਅਮੋਲਕ ਸਿੰਘ ਵਰਗੇ ਐਮਐਲਏਆਂ ਦੇ ਥਾਪੜਾ ਹੋਵੇ, ਚਾਹੇ ਉਹਨਾਂ ਨੂੰ ਪੈਸੇ ਦਾ ਹੰਕਾਰ ਹੋਵੇ, ਚਾਹੇ ਉਹਨਾਂ ਨੂੰ ਪ੍ਰਸ਼ਾਸਨ ਦੀ ਹੱਲਾਸ਼ੇਰੀ ਹੋਵੇ।